ਪਿੰਡ ਕੂਮ ਕਲਾਂ, ਗਿੱਪੀ ਗਰੇਵਾਲ ਦੇ ਪਿੰਡ, ਉੱਥੇ ਪ੍ਰੋਗਰਾਮ ਸੀ ਉਹਨਾਂ ਦਾ। ਤੇ ਬਾਈ ਐਂ ਲੱਗ ਰਿਹਾ ਸੀ ਵੀ ਕੋਈ ਫਿਲਮ ਦਾ ਹੀਰੋ, ਜਿਵੇਂ Amitabh Bachchan ਦੀ ਚੜ੍ਹਾਈ ਸੀ, ਉਸ ਵੇਲੇ ਬਾਈ ਦੀ ਐਨੀ ਚੜ੍ਹਾਈ ਸੀ। ਬਾਈ ਕਹਿੰਦਾ ਵੀ ਮੈਂ ਕੁਰਸੀ ਤੇ ਨਹੀਂ ਬਹਿਣਾ, ਵੀ ਮੈਂ ਤਾਂ ਮੰਜੇ ਦਾ ਆਨੰਦ ਮਾਣਨਾ। ਤੇ ਉਹ ਮੰਜੇ ਤੇ ਬੈਠੇ ਰਹੇ ਜੀ ਸਾਰੇ ਜਣੇ ਤੇ ਪ੍ਰਸ਼ਾਦਾ ਪਾਣੀ ਛਕ ਕੇ ਗਏ ਸੀਗੇ ਜੀ। ਤੇ ਬਾਈ ਨੇ ਇੰਟਰਵਿਊ 'ਚ ਦੱਸਿਆ ਵੀ ਸੀਗਾ ਜੀ, ਸਾਡੇ ਮਾਤਾ ਜੀ ਉਦੋਂ ਬਿਮਾਰ ਸੀਗੇ ਜੀ, ਤੇ ਚਮਕੀਲਾ ਸਾਹਿਬ ਉਦੋਂ ਵੱਡੇ ਬਾਈ ਨੂੰ ਦਸ ਹਜ਼ਾਰ ਰੁਪਇਆ ਕਹਿੰਦੇ ਮਾਤਾ ਦੇ, ਹਾਂ ਜੀ, ਉਹ ਉਸ ਵੇਲੇ ਦੀ ਗੱਲ ਆ, ਕਹਿੰਦੇ ਵੀ ਸਵਰਨ ਤੂੰ ਮਾਤਾ ਦਾ ਇਲਾਜ ਕਰਾ। ਉਹ ਦਸ ਹਜ਼ਾਰ ਅੱਜ ਕੱਲ ਦੇ ਦਸ ਲੱਖ ਵਰਗਾ ਜੀ ਉਸ ਟਾਈਮ ਦਾ ਜੀ। ਉਦੋਂ ਚਮਕੀਲਾ ਸਾਹਿਬ ਪੰਤਾਲੀ ਸੌ ਰੁਪਏ ਹੀ ਲੈਂਦੇ ਸੀਗੇ ਤੇ ਸਭ ਤੋਂ ਮਹਿੰਗਾ ਕਲਾਕਾਰ ਸੀ। ਬਾਕੀ ਸਾਰੇ ਕਲਾਕਾਰ, ਮੈਂ ਨਾਂ ਲੈਣ ਤੋਂ ਝਿਜਕ ਨਹੀਂ ਕਰਦਾ ਜੀ, ਮਾਨਕ ਸਾਹਿਬ ਵੀ ਤਿੰਨ ਹਜ਼ਾਰ ਲੈਂਦੇ ਸੀ, ਸਦੀਕ ਸਾਹਿਬ ਵੀ, ਇਹ ਦੋਏ ਕਲਾਕਾਰ ਸੀ ਉਸ ਵੇਲੇ ਬਰਾਬਰ ਦੇ, ਤੇ ਇਹਨਾਂ ਦਾ ਵੀ ਤਿੰਨ ਹਜ਼ਾਰ ਰੇਟ ਸੀ। ਚਮਕੀਲਾ ਸਾਹਿਬ ਦਾ ਰੇਟ ਪੰਤਾਲੀ ਸੌ ਸੀਗਾ ਉਸ ਵੇਲੇ। ਮੈਂ ਪੰਤਾਲੀ ਸੌ ਲਊਂਗਾ, ਇਹ ਨਹੀਂ ਹੈਗਾ ਮੈਨੂੰ ਲੋੜ ਨਹੀਂ ਹੈਗੀ ਵੀ ਮੇਰਾ ਪ੍ਰੋਗਰਾਮ ਘੱਟ ਹੋਣਾ, ਵੀ ਅੱਜ ਤੋਂ ਪਹਿਲਾਂ ਜਿਹੜਾ ਮੈਂ ਪ੍ਰੋਗਰਾਮ ਕੱਟਣਾ ਕੋਈ ਨਹੀਂ ਹੈਗਾ। ਜਿਹੜਾ ਪ੍ਰੋਗਰਾਮ ਤੁਸੀਂ ਡੇਟ ਰੱਖਣੀ ਆ ਖਾਲੀ ਦਿਨ ਦੀ ਰੱਖ ਲਓ, ਉਸ ਦਿਨ ਦਾ ਮੈਂ ਪੰਤਾਲੀ ਸੌ ਜਿਹੜਾ ਮੈਂ ਪ੍ਰੋਗਰਾਮ ਦਾ ਲੈਂਦਾ ਉਹਨਾਂ ਲਊਂਗਾ। ਉੱਥੇ ਚਾਹੇ ਅੱਧਾ ਘੰਟਾ ਲੱਗੇ, ਘੰਟਾ ਲੱਗੇ, ਡੇਢ ਘੰਟਾ ਲੱਗੇ, ਚਾਰ ਘੰਟੇ ਲੱਗੇ। ਸਤਿ ਸ਼੍ਰੀ ਅਕਾਲ ਜੀ। ਅਮਰ ਸਿੰਘ ਚਮਕੀਲਾ, ਅਮਰਜੋਤ, ਉਹਨਾਂ ਦੀ ਸੈਂਤੀਵੀਂ ਬਰਸੀ ਤੇ ਜਿੰਨੀਆਂ ਵੀ ਸੰਗਤਾਂ ਆਈਆਂ ਨੇ ਜੀ, ਚਮਕੀਲਾ ਪਰਿਵਾਰ ਵੱਲੋਂ ਤੇ ਸਿਵੀਆ ਪਰਿਵਾਰ ਵੱਲੋਂ ਸਭ ਨੂੰ ਇਹ ਜੀ ਕੋਟਨ ਕੋਟ ਪ੍ਰਣਾਮ ਆ, ਕਿਉਂਕਿ ਇਹ ਉਹ ਰੂਹਾਂ ਆਉਂਦੀਆਂ ਨੇ ਇੱਥੇ ਜਿਹੜੀਆਂ ਚਮਕੀਲਾ ਸਾਹਿਬ ਨੂੰ ਪਿਆਰ ਕਰਦੀਆਂ ਨੇ। ਤੇ ਮੈਂ ਉਹਨਾਂ ਚਮਕੀਲਾ ਇਹਨਾਂ ਸਾਰੀਆਂ ਸੰਗਤਾਂ ਦੇ ਵਿੱਚੋਂ ਚਮਕੀਲਾ ਸਾਹਿਬ ਦੇ ਦਰਸ਼ਨ ਕਰਨ ਆਉਂਦੇ ਹਾਂ ਅਸੀਂ। ਤੇ ਪਹਿਲਾਂ ਵੱਡਾ ਬਾਈ ਆਉਂਦਾ ਸੀ, ਬਾਈ ਦੋ ਸਾਲ ਪਹਿਲਾਂ ਪੂਰੇ ਹੋ ਗਏ। ਤੇ ਮੈਂ ਕਿਤੇ ਵੀ ਹੋਵਾਂ ਮੈਂ
ਤੁਸੀਂ ਅੱਖੀਂ ਦੇਖਿਆ ਸੀ ਚਮਕੀਲਾ ਸਾਹਿਬ ਨੂੰ ਛੋਟੇ ਹੁੰਦੇ ਜਾਂ ਕਦੇ ਵੈਸੇ?
ਹਾਂਜੀ ਹਾਂਜੀ, ਉਹ ਘਰੇ ਆਏ ਸੀਗੇ ਜੀ, ਤੇ ਉਹ ਉੱਨੀ ਸੌ ਸਤਾਸੀ ਦੇ ਵਿੱਚ ਘਰੇ ਆਏ ਸੀਗੇ ਜੀ। ਤੇ ਬਾਈ ਚਮਕੀਲਾ ਸਾਹਿਬ ਵੱਡੇ ਬਾਈ, ਅਸੀਂ ਤਾਂ ਵੱਡਾ ਬਾਈ ਕਹਿੰਦੇ ਆ ਉਹਨਾਂ ਨੂੰ, ਤੇ ਕਿਸੇ ਹੀਰੋ ਨਾਲੋਂ ਘੱਟ ਨਹੀਂ ਸੀਗੇ ਜੀ ਉਸ ਵੇਲੇ। ਉਹਨਾਂ ਨੇ ਪਿੰਡ ਕੂਮ ਕਲਾਂ, ਗਿੱਪੀ ਗਰੇਵਾਲ ਦੇ ਪਿੰਡ, ਉੱਥੇ ਪ੍ਰੋਗਰਾਮ ਸੀ ਉਹਨਾਂ ਦਾ। ਤੇ ਬਾਈ ਐਂ ਲੱਗ ਰਿਹਾ ਸੀ ਵੀ ਕੋਈ ਫਿਲਮ ਦਾ ਹੀਰੋ, ਜਿਵੇਂ Amitabh Bachchan ਦੀ ਚੜ੍ਹਾਈ ਸੀ, ਉਸ ਵੇਲੇ ਬਾਈ ਦੀ ਐਨੀ ਚੜ੍ਹਾਈ ਸੀ।
ਅੱਛਾ, ਕਿਉਂਕਿ ਜਦੋਂ ਕਲਾਕਾਰ ਦਾ ਨਾਮ ਵੱਡਾ ਹੁੰਦਾ ਤਾਂ ਸਾਡੇ ਮਨ 'ਚ ਹੁੰਦਾ ਕਿ ਯਾਰ ਦੇਖੀਏ ਕਿਵੇਂ ਬਹਿੰਦਾ, ਉੱਠਦਾ, ਗੱਲਾਂ ਕਰਦਾ, ਤਾਂ ਤੁਹਾਡਾ ਧਿਆਨ ਵੀ ਸਾਰਾ ਉਹਨਾਂ ਗੱਲਾਂ 'ਚ ਹੀ ਸੀ ਵੀ ਵੇਖੀਏ ਤਾਂ ਸਹੀ ਚਮਕੀਲਾ ਹੈ ਕਿਹੋ ਜਿਹਾ।
ਬਿਲਕੁਲ ਜੀ, ਅਸੀਂ ਕੁਰਸੀਆਂ ਉਹ ਕਹਿੰਦੇ ਕੁਰਸੀਆਂ ਮੰਗਵਾਈਆਂ ਹੋਈਆਂ ਸੀ, ਤੇ ਸਤਾਸੀ ਦੀ ਗੱਲ ਆ ਜੀ, ਉਦੋਂ ਕੁਰਸੀਆਂ ਹੁੰਦੀਆਂ ਸੀ, ਮਤਲਬ ਆਂਢ ਗੁਆਂਢ ਚੋਂ ਹੀ ਫੜਨੀਆਂ ਪੈਂਦੀਆਂ ਸੀ। ਹੁਣ ਤਾਂ ਸੋਫਿਆਂ ਦਾ ਯੁੱਗ ਆ ਗਿਆ, ਸੋਫੇ ਲਾ। ਤੇ ਬਾਈ ਕਹਿੰਦਾ ਵੀ ਮੈਂ ਕੁਰਸੀ ਤੇ ਨਹੀਂ ਬਹਿਣਾ, ਵੀ ਮੈਂ ਤਾਂ ਮੰਜੇ ਦਾ ਆਨੰਦ ਮਾਣਨਾ। ਤੇ ਉਹ ਮੰਜੇ ਤੇ ਬੈਠੇ ਰਹੇ ਜੀ ਸਾਰੇ ਜਣੇ ਤੇ ਪ੍ਰਸ਼ਾਦਾ ਪਾਣੀ ਛਕ ਕੇ ਗਏ ਸੀਗੇ ਜੀ। ਤੇ ਬਾਈ ਨੇ ਇੰਟਰਵਿਊ 'ਚ ਦੱਸਿਆ ਵੀ ਸੀਗਾ ਜੀ, ਸਾਡੇ ਮਾਤਾ ਜੀ ਉਦੋਂ ਬਿਮਾਰ ਸੀਗੇ ਜੀ, ਤੇ ਚਮਕੀਲਾ ਸਾਹਿਬ ਉਦੋਂ ਵੱਡੇ ਬਾਈ ਨੂੰ ਦਸ ਹਜ਼ਾਰ ਰੁਪਇਆ ਕਹਿੰਦੇ ਮਾਤਾ ਦੇ, ਹਾਂ ਜੀ, ਉਹ ਉਸ ਵੇਲੇ ਦੀ ਗੱਲ ਆ, ਕਹਿੰਦੇ ਵੀ ਅਹ, ਸਵਰਨ ਤੂੰ ਮਾਤਾ ਦਾ ਇਲਾਜ ਕਰਾ। ਉਹ ਦਸ ਹਜ਼ਾਰ ਅੱਜ ਕੱਲ ਦੇ ਦਸ ਲੱਖ ਵਰਗਾ ਜੀ ਉਸ ਟਾਈਮ ਦਾ ਜੀ। ਉਦੋਂ ਚਮਕੀਲਾ ਸਾਹਿਬ ਪੰਤਾਲੀ ਸੌ ਰੁਪਏ ਹੀ ਲੈਂਦੇ ਸੀਗੇ ਤੇ ਸਭ ਤੋਂ ਮਹਿੰਗਾ ਕਲਾਕਾਰ ਸੀ। ਬਾਕੀ ਸਾਰੇ ਕਲਾਕਾਰ, ਮੈਂ ਨਾਂ ਲੈਣ ਤੋਂ ਝਿਜਕ ਨਹੀਂ ਕਰਦਾ ਜੀ, ਮਾਨਕ ਸਾਹਿਬ ਵੀ ਤਿੰਨ ਹਜ਼ਾਰ ਲੈਂਦੇ ਸੀ, ਸਦੀਕ ਸਾਹਿਬ ਵੀ, ਇਹ ਦੋਏ ਕਲਾਕਾਰ ਸੀ ਉਸ ਵੇਲੇ ਬਰਾਬਰ ਦੇ ਤੇ ਇਹਨਾਂ ਦਾ ਵੀ ਤਿੰਨ ਹਜ਼ਾਰ ਰੇਟ ਸੀ। ਚਮਕੀਲਾ ਸਾਹਿਬ ਦਾ ਰੇਟ ਪੰਤਾਲੀ ਸੌ ਸੀਗਾ ਉਸ ਵੇਲੇ।
ਯਾਨੀ ਇਹ ਪੂਰੀ ਜਿਵੇਂ ਅੱਜ ਅਸੀਂ ਕਹਿ ਸਕਦੇ ਹਾਂ ਕਿ ਹਾਲੀਵੁੱਡ ਬਾਲੀਵੁੱਡ ਵਰਗਾ ਰੁਤਬਾ ਉਹਨਾਂ ਦਾ ਪੰਜਾਬ ਦੇ ਵਿੱਚ ਸੀਗਾ। ਬਿਲਕੁਲ, ਜਿਹੜਾ ਹਾਲੀਵੁੱਡ ਗਾਇਕਾਂ ਦਾ।
ਔਰ ਜੇ ਉਹਨਾਂ ਨੇ ਜੀ ਇੱਕ ਵਾਰ ਫਿਲਮ ਦੇ ਵਿੱਚ ਕਹਿੰਦੇ ਵੀ ਅਸੀਂ ਅਹ, ਗੀਤ ਕਰਨਾ, ਜਦੋਂ ਉਹ ਫਿਲਮ ਲਈ ਕੀਤਾ ਸੀ ਅਹ, ਪ- ਪਟੋਲਾ ਲਈ, ਤੇ ਉਹ ਕਹਿੰਦੇ ਵੀ ਜੇ ਫਿਲਮਾਉਣਾ ਮੈਂ ਪੰਤਾਲੀ ਸੌ ਲਊਂਗਾ, ਇਹ ਨਹੀਂ ਹੈਗਾ ਮੈਨੂੰ ਲੋ- ਲੋੜ ਨਹੀਂ ਹੈਗੀ ਵੀ ਮੇਰਾ ਪ੍ਰੋਗਰਾਮ ਕੱਟ ਹੋਣਾ, ਵੀ ਅੱਜ ਤੋਂ ਪਹਿਲਾਂ ਜਿਹੜਾ ਮੈਂ ਪ੍ਰੋਗਰਾਮ ਕੱਟਣਾ ਕੋਈ ਨਹੀਂ ਹੈਗਾ, ਜਿਹੜਾ ਪ੍ਰੋਗਰਾਮ ਤੁਸੀਂ ਡੇਟ ਰੱਖਣੀ ਆ ਖਾਲੀ ਦਿਨ ਦੀ ਰੱਖ ਲਓ, ਅਹ ਉਸ ਦਿਨ ਦਾ ਮੈਂ ਪੰਤਾਲੀ ਸੌ ਜਿਹੜਾ ਮੈਂ ਪ੍ਰੋਗਰਾਮ ਦਾ ਲੈਂਦਾ ਉਹਨਾਂ ਲਊਂਗਾ, ਉੱਥੇ ਚਾਹੇ ਅੱਧਾ ਘੰਟਾ ਲੱਗੇ, ਘੰਟਾ ਲੱਗੇ, ਡੇਢ ਘੰਟਾ ਲੱਗੇ, ਚਾਰ ਘੰਟੇ ਲੱਗੇ।
ਅੱਛਾ, ਉਸ ਦੌਰ ਦੇ ਵਿੱਚ ਵੀ ਧਮਕੀਆਂ ਦੀ ਕੋਈ ਗੱਲ ਹੋਈ? ਕਿਉਂਕਿ ਉਹ ਦੌਰ ਤੋਂ ਬਾਅਦ ਇੱਕ ਸਾਲ ਬਾਅਦ ਉਹ ਚਲੇ ਜਾਂਦੇ ਨੇ ਅਠਾਸੀ ਦੇ ਵਿੱਚ, ਤਾਂ ਉਸ ਦੌਰ ਦੇ ਵਿੱਚ ਤੁਹਾਡੇ ਸਾਹਮਣੇ ਬੈਠਿਆਂ ਕੋਈ ਗੱਲ ਕੀਤੀ ਵੀ ਸ- ਸਵਰਨ ਮੈਨੂੰ ਧਮਕੀ ਆ ਰਹੀ ਹੈ ਜਾਂ ਮੈਨੂੰ ਕੋਈ ਖਤਰਾ, ਇਸ ਤਰ੍ਹਾਂ ਦੀ ਗੱਲ ਕੋਈ ਤੁਹਾਡੇ ਸਾਹਮਣੇ ਹੋਈ?
ਅਹ ਨਹੀਂ, ਬ- ਵੱਡੇ ਬਾਈ ਦੱਸਦਾ ਰਹਿੰਦਾ ਸੀ ਵੀ ਬਾਈ ਨੂੰ ਚ- ਧਮਕੀਆਂ ਆਉਂਦੀਆਂ ਨੇ ਜੀ, ਤੇ ਉਦੋਂ ਉਹਨਾਂ ਦੀ ਦਾੜੀ ਖੁੱਲੀ ਦਾੜੀ ਹੁੰਦੀ ਸੀ ਤੇ ਮੈਂ ਧਾਰਮਿਕ ਇਸੇ ਕਰਕੇ ਧਾਰਮਿਕ ਵਾਲੇ ਪਾਸੇ ਆਏ ਜੀ ਤੇ।
ਬਹੁਤ ਸਾਰੇ ਲੋਕ ਅ, ਤੇ ਜੋ ਜੋ ਜਾਣਕਾਰੀ ਮਿਲਦੀ ਹੈ ਵੀ ਸਵਰਨ ਸਿਵੀਆ ਜੀ ਉਹਨਾਂ ਨੂੰ ਕੁਝ ਜਗ੍ਹਾ ਲੈ ਕੇ ਵੀ ਗਏ ਸੀ ਤਾਂ ਕਿ ਉਹਨਾਂ ਨੂੰ ਮਾਫੀ ਦਵਾਈ ਜਾ ਸਕੇ, ਇਸ ਤਰ੍ਹਾਂ ਦੀ ਵੀ ਕੋਈ ਗੱਲਬਾਤ ਹੈ?
ਬਿਲਕੁਲ ਜੀ, ਬਿਲਕੁਲ। ਉਹਨਾਂ ਨੂੰ ਦਰਬਾਰ ਸਾਹਿਬ ਲੈ ਕੇ ਗਏ ਸੀਗੇ ਜੀ, ਜਿਹੜੀ ਉਸ ਵੇਲੇ ਪੰਥਕ ਕਮੇਟੀ ਸੀਗੀ ਜੀ, ਅਹ ਬਸਲ ਸਿੰਘ ਜਫਰਵਾਲ ਹੋਣੀ ਤੇ ਧੰਨਾ ਸਿੰਘ ਬਹਿਬਰ ਹੋਣੀ, ਉਹਨਾਂ ਨੂੰ ਬਕਾਇਦਾ ਉਸ ਜਗ੍ਹਾ ਤੇ ਲਿਜਾ ਕੇ ਉਹ ਚਿੱਠੀਆਂ ਦਿਖਾਈਆਂ ਸੀ ਤੇ ਵੀ ਇਹ ਅਸਲੀ ਨੇ, ਕਿਉਂਕਿ ਉਸ ਵੇਲੇ ਨਕਲੀ ਵੀ ਬਹੁਤ ਸੀਗਾ ਜੀ। ਜੇ ਇਸ ਪੰਜਾਬ ਨੂੰ ਢਾਹ ਲੱਗੀ ਆ, ਨਕਲੀਆਂ ਨੇ ਜ਼ਿਆਦਾ ਲਾਈ ਆ। ਨਕਲੀ ਕਲਾਕਾਰ ਲਾ ਰਹੇ ਨੇ, ਹੁਣ ਵੀ ਲਾ ਲਾ ਰਹੇ ਨੇ, ਤੇ ਅਸਲੀ ਤਾਂ ਆਪਦੇ ਨਿਸ਼ਾਨੇ ਤੋਂ ਕਦੇ ਵੀ ਅਹ, ਸਹੀ ਨਿਸ਼ਾਨੇ ਵੱਲੇ ਜਾਂਦੇ।
ਅੱਜ ਅੱਜ ਵੀ ਲਾਸਟ ਜੀ ਗੱਲ ਆ, ਅੱਜ ਵੀ ਭਾਵੁਕ ਕਿੰਨਾ ਕੁ ਹੋ ਜਾਂਦੇ ਆ ਜਦੋਂ ਇੱਥੇ ਆਉਂਦੇ ਹੋ? ਕਿਉਂਕਿ ਲੱਗਦਾ ਹੁੰਦਾ ਹੈ ਵੀ ਜੇ ਅੱਜ ਚਮਕੀਲਾ ਜੀ ਜਿਉਂਦੇ ਹੁੰਦੇ ਤਾਂ ਜਿਹੜੇ ਇੰਨੇ ਫੈਨਸ ਨੇ, ਜਿਹੜੇ ਉਹਨਾਂ ਨੂੰ ਚਾਹਣ ਵਾਲੇ ਅੱਜ ਅੱਥਰੂ ਸਿੱਟਦੇ ਨੇ, ਤਾਂ ਉਹਨਾਂ ਦੀ ਆਸ ਪੂਰੀ ਹੁੰਦੀ, ਉਹਨਾਂ ਦੇ ਨਵੇਂ-ਨਵੇਂ ਗਾਣੇ ਸੁਣਦੇ, ਹੁਣ ਉਹ ਬਾਜਵੇਂ ਜੇ ਗਾਣੇ ਰਹਿ ਗਏ। ਤਾਂ ਤੁਸੀਂ ਕੋਈ ਇਸ ਤਰ੍ਹਾਂ ਦੀ ਤੁਹਾਡੇ ਮਨ 'ਚ ਵੀ ਹੁੰਦਾ ਕਿ ਅੱਜ ਚਮਕੀਲਾ ਜੀ ਜਿਉਂਦੇ ਹੁੰਦੇ, ਜਾਂ ਭਾਵੁਕ ਹੋ ਜਾਂਦੇ ਹੋ ਇੱਥੇ ਆ ਕੇ ਕਿੰਨਾ?
ਅਹ ਦੇਖੋ ਬਾਈ ਜੀ, ਕੰਟਰੋਲ ਕਰਨਾ ਪੈਂਦਾ ਅੱਖਾਂ ਨੂੰ ਵੀ ਗਾ, ਕਿਉਂਕਿ ਦੋਸਤ ਮਿੱਤਰਾਂ ਨੂੰ ਮਿਲਣਾ, ਕਿਉਂਕਿ ਉਹਦੇ ਵਿੱਚੋਂ ਅਸੀਂ ਦਰਸ਼ਨ, ਤੇ ਮੈਂ ਤਾਂ ਉਹਨਾਂ ਨੂੰ ਸਮਝਦਾ ਨਹੀਂ ਵੀ ਦੁਨੀਆ ਚੋਂ ਚਲੇ ਗਏ ਜੀ। ਸੈਂਤੀ ਸਾਲਾਂ ਬਾਅਦ ਵੀ ਉਹਨਾਂ ਦੇ ਜਿਹੜੇ ਗੀਤ ਨੇ ਇੰਨੇ ਚੱਲ ਰਹੇ ਨੇ ਬਈ ਉਹਨਾਂ ਦੇ ਪਰਿਵਾਰ ਨੂੰ ਵੰਡਵੀਂ ਰਾਇਲਟੀ ਆ ਰਹੀ ਆ। ਚਮਕੀਲਾ ਸਾਹਿਬ ਇਸ ਵੇਲੇ ਵੀ ਸਟਾਰ ਨੇ ਤੇ ਉਹਨਾਂ ਦੀਆਂ ਤਰਜ਼ਾਂ ਗਾ ਰਹੇ ਨੇ ਲੋਕ, ਨਾਲੇ ਉਹਨੂੰ ਮਾੜਾ ਵੀ ਕਹੀ ਜਾਂਦੇ ਨੇ, ਪਰ ਉਹਨਾਂ ਦੇ ਤਰਜ਼ਾਂ ਚੱਕ ਚੱਕ ਕੇ ਗਾ ਰਹੇ ਨੇ।